ਪੰਜਾਬ ਵਿੱਚ ਦੋ ਖਬਰਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ। ਇਹ ਦੋ ਖਬਰਾਂ ਨੇ। ਪਹਿਲੀ ਖਬਰ ਹੈ ਕਿ ਰਸੋਖਾਨਾ ਨਵ ਕਮਲ ਰਾਜਾ ਸਾਹਿਬ ਨੂੰ ਲੈ ਕੇ ਪੰਜਾਬ ਸਰਕਾਰ ਦਾ ਯੂ ਟਰਨ। ਉੱਥੇ ਹੀ ਦੂਜੀ ਖਬਰ ਹੈ ਕਾਂਗਰਸ ਦਾ ਕਾਟੋ ਕਲੇਸ਼ ਹੋਰ ਵੱਧਦਾ ਜਾ ਰਿਹਾ। ਆਓ ਇਹਨਾਂ ਦੋਵਾਂ ਖਬਰਾਂ ਤੇ ਕਰਾਂਗੇ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews online YouTube channel ਅਤੇ ਫੇਸਬੁੱਕ ਪੇਜ। ਮਾਘੀ ਦੇ ਮੇਲੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਦੋਂ ਆਪਣੇ ਭਾਸ਼ਣ ਦੇ ਅਖੀਰ ਵਿੱਚ ਇਹ ਐਲਾਨ ਕੀਤਾ ਸੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਬਣਾਈ ਪੁਲਿਸ ਸਿੱਟ ਵੱਲੋਂ ਦੁਆਬੇ ਦੇ ਬੰਗਾ ਨੇੜੇ ਇੱਕ ਧਾਰਮਿਕ ਅਸਥਾਨ ਤੇ ਇੱਕ ਸੌ ਉਣਹੱਤਰ ਜਿੱਥੇ ਸਰੂਪ ਨੇ, ਉਹਨਾਂ ਵਿੱਚੋਂ ਇੱਕ ਸੌ ਉਨਤਾਲੀ ਸਰੂਪ ਉਹਨਾਂ ਦਾ ਸੁਰਾਗ ਲਗਾ ਲਿਆ। ਇਹ ਖਬਰ ਨਸ਼ਰ ਹੁੰਦਿਆਂ ਹੀ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ। ਉੱਥੇ ਐਸਜੀਪੀਸੀ ਲਈ ਵੀ ਕਿਹਾ ਜਾ ਸਕਦਾ ਕਿ ਇਸ ਖਬਰ ਨੂੰ ਲੈ ਕੇ ਨਮੋਸ਼ੀ ਵਾਲੀ ਗੱਲ ਸੀ, ਕਿਉਂਕਿ ਐਸਜੀਪੀਸੀ ਜਿਵੇਂ ਇਸ ਸਿੱਟ ਦਾ ਪਹਿਲਾਂ ਸਹਿਯੋਗ ਦੇਣ ਤੋਂ ਇਨਕਾਰ ਚੁੱਕ ਕਰ ਚੁੱਕੀ ਹੈ, ਉੱਥੇ ਹੀ ਜਥੇਦਾਰ ਕੁਲਵੀ ਕੁਲਦੀਪ ਸਿੰਘ ਗੜਗੱਜ ਨੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇ ਜਥੇਦਾਰ ਨੇ, ਉਹਨਾਂ ਨੇ ਆਖਿਆ ਸੀ ਕਿ ਐਸਜੀਪੀਸੀ ਇਸ ਮਾਮਲੇ ਵਿੱਚ ਪੁਲਿਸ ਦਾ, ਸਰਕਾਰ ਦਾ ਸਹਿਯੋਗ ਕਰੇਗੀ। ਹੁਣ ਇੱਕ ਪਾਸੇ ਜਦੋਂ ਇਹ ਐਲਾਨ ਮੁੱਖ ਮੰਤਰੀ ਸਾਹਿਬ ਨੇ ਕੀਤਾ, ਉੱਥੇ ਉਹਨਾਂ ਦੀ ਹੀ ਸਰਕਾਰ ਦੇ ਅੰਦਰ ਕੈਬਨਿਟ ਮੰਤਰੀ ਦਾ ਅਹੁਦਾ ਜਿਨ੍ਹਾਂ ਨੂੰ ਦਿੱਤਾ ਜਾ ਚੁੱਕਾ ਸੀ, ਉਹ ਬੰਗਾ ਹਲਕੇ ਤੋਂ ਐਮਐਲਏ ਸੁਖਵਿੰਦਰ ਸੁੱਖੀ, ਜਿਨ੍ਹਾਂ ਦੀ ਇਸ ਅਸਥਾਨ ਤੇ ਅਥਾਹ ਸ਼ਰਧਾ ਹੈ, ਉਹਨਾਂ ਵੱਲੋਂ ਇਸ ਅਸਥਾਨ ਦੇ ਉੱਤੇ ਆ ਕੇ ਆਪਣਾ ਪੱਖ ਰੱਖਿਆ, ਆਪਣੀ ਆਸਥਾ ਦਾ ਜ਼ਿਕਰ ਕੀਤਾ ਔਰ ਉਹਨਾਂ ਨੇ ਇਸ ਨੂੰ ਲੈ ਕੇ ਸਰਕਾਰ ਨਾਲ ਨਾਰਾਜ਼ਗੀ ਜ਼ਾਹਰ ਕੀਤੀ। ਇੱਥੇ ਬਸ ਨਹੀਂ, ਉਸ ਤੋਂ ਬਾਅਦ ਵਿਰੋਧੀ ਧਿਰਾਂ ਇੱਕ ਇੱਕ ਕਰਕੇ ਪਾਰਟੀਆਂ ਦੇ ਮੁਖੀ ਇਸ ਸਥਾਨ ਤੇ ਨਤਮਸਤਕ ਹੋਣ ਲਈ ਆਏ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਬਿਆਨ ਦੀ ਨਿਖੇਧੀ ਕਰਨ ਦਾ ਜਿਹੜਾ ਲਗਾਤਾਰ ਸਿਲਸਿਲਾ ਸ਼ੁਰੂ ਹੋ ਗਿਆ। ਇਸ ਸਿਲਸਿਲੇ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਕਟਹਿਰੇ ਵਿੱਚ ਖੜ੍ਹ ਗਈ, ਉੱਥੇ ਹੀ ਸੁਖਵਿੰਦਰ ਸੁੱਖੀ ਨੇ ਅਸਤੀਫਾ ਦੇ ਦਿੱਤਾ ਚੇਅਰਮੈਨੀ ਤੋਂ, ਕੈਬਨਿਟ ਰੈਂਕ ਤੋਂ। ਉਹਨਾਂ ਨੇ ਸਰਕਾਰ ਲਈ ਹੋਰ ਮੁਸ਼ਕਲ ਖੜ੍ਹੀ ਕਰ ਦਿੱਤੀ ਤੇ ਲਗਾਤਾਰ ਸਰਕਾਰ ਨਾਲ ਅੰਦਰ ਖਾਤੇ ਉਹ ਜੁੜੇ ਵੀ ਰਹੇ। ਇਸ ਸਾਰੀ ਸਥਿਤੀ ਤੋਂ ਬਾਅਦ ਜਦੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਉਹਨਾਂ ਦੇ ਨਾਲ ਹਰਜੋਤ ਸਿੰਘ ਬੈਂਸ, ਇਹ ਸਰਕਾਰ ਦੇ ਮੰਤਰੀ ਇਸ ਸਥਾਨ ਤੇ ਪਹੁੰਚਦੇ ਹੈ, ਪਹੁੰਚ ਕੇ ਪ੍ਰਬੰਧਕਾਂ ਦੇ ਨਾਲ ਮੀਟਿੰਗ ਕਰਦੇ ਹੈ, ਕਮਿਊਨੀਕੇਸ਼ਨ ਗੈਪ ਦੀ ਗੱਲ ਕੀਤੀ ਜਾਂਦੀ ਆ, ਇਹ ਮੋਹਰ ਲਗਾ ਦਿੱਤੀ ਜਾਂਦੀ ਆ ਕਿ ਇਹ ਸਰੂਪ ਸਹੀ ਨੇ ਇੱਕ ਸੌ ਉਣਹੱਤਰ ਦੇ ਇੱਕ ਉਣਹੱਤਰ। ਉੱਥੇ ਹੀ ਪ੍ਰਬੰਧਕ ਕਮੇਟੀ ਨੇ ਹੁਣ ਸਮਾਗਮ ਰੱਖਿਆ ਤੇਈ ਨੂੰ। ਇਸ ਸਮਾਗਮ ਨੂੰ ਲੈ ਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਆ ਉਹ ਆਰੰਭ ਹੋਣਗੇ, ਪੱਚੀ ਜਨਵਰੀ ਨੂੰ ਭੋਗ ਪੈਣਗੇ। ਵਿਸ਼ਵਾਸ ਦਵਾਇਆ ਮੰਤਰੀਆਂ ਨੇ ਕਿ ਮੁੱਖ ਮੰਤਰੀ ਇਸ ਮੌਕੇ ਤੇ ਆਉਣਗੇ, ਜਦੋਂ ਕਿ ਇਹ ਵੀ ਗੱਲ ਚੱਲਦੀ ਹੈ ਕਿ ਮੁੱਖ ਮੰਤਰੀ ਇਸ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਯੂ ਟਰਨ ਮਾਰਨਾ ਪਿਆ, ਉਸ ਨੂੰ ਲੈ ਕੇ ਵੀ ਉਹ ਗੰਭੀਰ ਹੈ। ਇਹ ਹੁਣ ਦੇਖਣਾ ਹੋਵੇਗਾ ਕਿ ਪੱਚੀ ਜਨਵਰੀ ਨੂੰ ਕੀ ਇਸ ਸਮਾਗਮ ਦੇ ਮੌਕੇ ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਪਹੁੰਚਦੇ ਨੇ, ਆ ਕੇ ਕੀ ਬਿਆਨ ਦਿੰਦੇ ਨੇ। ਉੱਥੇ ਹੀ ਦੂਏ ਪਾਸੇ ਇਹਨਾਂ ਪਾਵਨ ਸਰੂਪਾਂ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾਂਦੀ ਰਹੀ ਸਦਭਾਵਨਾ ਜਥੇ ਵੱਲੋਂ। ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਦੇ ਸਾਥੀਆਂ ਨੇ ਇਹ ਸਰੂਪ ਨੂੰ ਲੈ ਕੇ ਜੋ ਐਲਾਨ ਹੋਇਆ ਸੀ ਵੀ ਮਿਲ ਗਏ ਨੇ, ਉਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੱਖ ਰੱਖਿਆ, ਸ਼ਿਕਾਇਤ ਕੀਤੀ ਕਿ ਉਸ ਸਥਾਨ ਦੇ ਉੱਤੇ ਮਰਜ਼ਾਦਾ ਅਨੁਸਾਰ ਜਿਹੜੇ ਮਹਾਰਾਜ ਦੇ ਸਰੂਪ ਆ ਉੱਥੇ ਸੁਰੱਖਿਅਤ ਨਹੀਂ ਹਨ, ਕਿਉਂਕਿ ਇਸ ਡੇਰੇ ਦੀ ਆਪਣੀ ਵੱਖਰੀ ਮਰਜ਼ਾਦਾ ਹੈ। ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਜਿੱਥੇ ਸਿਆਸਤਦਾਨ ਸਾਰੇ ਇੱਕ ਪਾਸੇ ਹੋ ਗਏ ਆ, ਜਿਨ੍ਹਾਂ ਦਾ ਵੀਹ ਸੌ ਸਤਾਈ ਨੂੰ ਲੈ ਕੇ ਹਲਕਾ ਬੰਗਾ ਜਾਂ ਜਿੱਥੇ ਵੀ ਇਸ ਅਸਥਾਨ ਨਾਲ ਜੁੜੀਆਂ ਹੋਈਆਂ ਸੰਗਤਾਂ ਦਾ ਵਾਹ ਵਾਸਤਾ ਆ, ਉਹਨਾਂ ਦੀਆਂ ਵੋਟਾਂ ਲੈਣ ਦੀ ਖਾਤਰ ਇਹ ਸਾਰੀਆਂ ਸਿਆਸੀ ਪਾਰਟੀਆਂ ਸਰਕਾਰ ਨੂੰ ਕਟਹਿਰੇ ਵਿੱਚ ਖੜ੍ਹਾ ਕਰਦੀਆਂ ਨੇ। ਜਦੋਂ ਕਿ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਆ, ਉਹਨਾਂ ਸਰੂਪਾਂ ਦੀ ਜਿਹੜੇ ਸਰੂਪ ਐਸਜੀਪੀਸੀ ਦੱਸਣ ਨੂੰ ਤਿਆਰ ਨਹੀਂ ਕਿ ਉਹ ਕਿਹੜੇ ਕਿਹੜੇ ਥਾਵਾਂ ਤੇ ਗਏ ਆ, ਕਿਉਂਕਿ ਇਹੀ ਦੱਸਿਆ ਜਾ ਰਿਹਾ ਕਿ ਜਿਹੜੇ ਡੇਰਿਆਂ ਦੇ ਉੱਤੇ ਇਕਵੰਜਾ ਜਾਂ ਇੱਕ ਸੌ ਇੱਕ ਅਪਾ ਅਖੰਡ ਪਾਠ ਆਰੰਭ ਹੁੰਦੇ ਨੇ, ਉਹਨਾਂ ਡੇਰਿਆਂ ਤੇ ਇਹ ਮਹਾਰਾਜ ਦੇ ਸਰੂਪ ਗਏ ਆ। ਅਗਰ ਜੇ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਗਈ ਇਹਨਾਂ ਦਾ ਸੁਰਾਗ ਲਗਾਉਣ ਲਈ, ਤਾਂ ਉਹ ਪਹਿਲੀ ਕੋਸ਼ਿਸ਼ ਜਿਹੜੀ ਆ ਉਹ ਸਰਕਾਰ ਅਸਫਲ ਹੋਈ ਆ। ਇਸ ਖਬਰ ਨੇ ਲਗਾਤਾਰ ਜਿਹੜਾ ਆ ਉਹ ਪੰਜਾਬ ਦੇ ਮੀਡੀਆ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੋਈ ਹੈ। ਦੂਸਰੀ ਖਬਰ ਕੱਲ੍ਹ ਵੀ ਆਪਾਂ ਤੁਹਾਨੂੰ ਸੁਣਾਈ ਸੀ ਕਿ ਕਾਂਗਰਸ ਦੇ ਅੰਦਰ ਕਾਟੋ ਕਲੇਸ਼ ਜੱਟ ਵਰਸਸ ਜਾਂ ਜੱਟ ਬਨਾਮ ਦਲਿਤ ਲੀਡਰਸ਼ਿਪ ਨੂੰ ਲੈ ਕੇ, ਜਿੱਥੇ ਚਰਨਜੀਤ ਸਿੰਘ ਚੰਨੀ ਨੇ ਐਸਸੀ ਸੈੱਲ ਆਲ ਇੰਡੀਆ ਦੇ ਪ੍ਰਧਾਨ ਰਜਿੰਦਰ ਕੁਮਾਰ ਗੌਤਮ ਦੀ ਅਗਵਾਈ ਵਿੱਚ ਜੋ ਮੀਟਿੰਗ ਸੀ, ਉੱਥੇ ਉਹਨੇ ਆਪਣਾ ਪੱਖ ਰੱਖਿਆ ਸੀ ਆਪਣੀ ਪਾਰਟੀ ਪਲੇਟਫਾਰਮ ਦੇ ਉੱਤੇ। ਉਸ ਨੂੰ ਲੈ ਕੇ ਜਿਵੇਂ ਇਹ ਗੱਲ ਬਾਹਰ ਆ ਗਈ, ਇਸ ਗੱਲ ਨੂੰ ਲੈ ਕੇ ਲਗਾਤਾਰ ਸੋਸ਼ਲ ਮੀਡੀਆ ਤੇ ਇਹ ਜਾਤੀਵਾਦ ਤੇ ਹੋ ਰਹੀ ਰਾਜਨੀਤੀ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਅੱਜ ਸਾਰਾ ਦਿਨ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਲੋਕ ਸਭਾ ਹਲਕਾ ਜਲੰਧਰ ਤੋਂ ਉਹ ਐਮਪੀ ਨੇ, ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਮੈਂ ਪੰਜਾਬ ਦੇ ਸਾਰੇ ਵਰਗਾਂ ਦੀ ਸਾਰੇ ਵਰਗਾਂ ਦੀ ਜਿਹੜੀ ਗੱਲ ਕਰਦਾ। ਉਹਨਾਂ ਨੇ ਇਹਨਾਂ ਅਟਕਲਾਂ ਨੂੰ ਵੀ ਵਿਰਾਮ ਲਾਇਆ ਕਿ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਲਗਾਤਾਰ ਸਵਾਲ ਕੀਤੇ ਜਾ ਰਹੇ ਆ ਕਿ ਕੀ ਉਹ ਆਉਣ ਵਾਲੇ ਸਮੇਂ 'ਚ ਭਾਜਪਾ 'ਚ ਜਾ ਸਕਦੇ ਆ, ਜਿਸ ਬਾਰੇ ਚੰਨੀ ਨੇ ਆਖਿਆ ਕਿ ਉਹ ਕਿਸੇ ਵੀ ਕੀਮਤ ਤੇ ਕਾਂਗਰਸ ਨੂੰ ਨਹੀਂ ਛੱਡ ਰਿਹਾ। ਅਗਰ ਤੁਹਾਨੂੰ ਐਵੇਂ ਲੱਗਾ ਤਾਂ ਲੋਕ ਮੈਨੂੰ ਵੋਟ ਨਾ ਪਾਉਣ ਜੇ ਅਗਰ ਮੈਂ ਬੀਜੇਪੀ ਦੇ ਵਿੱਚ ਚਲੇ ਜਾਵਾਂ। ਸੋ ਦੋਸਤੋ, ਗੱਲ ਕਾਂਗਰਸ ਦੇ ਕਾਟੋ ਕਲੇਸ਼ ਦੀ ਆ ਕਿ ਕੀ ਵੀਹ ਸੌ ਸਤਾਈ ਤੋਂ ਪਹਿਲਾਂ ਕਾਂਗਰਸ ਇਕਜੁੱਟ ਹੋਣ ਦੀ ਸੰਭਾਵਨਾ ਹੈ। ਇੱਕ ਪਾਸੇ ਚੰਨੀ ਨੂੰ ਲੈ ਕੇ ਚਰਚਾ ਸ਼ੁਰੂ ਹੋ ਗਈ ਹੈ, ਜਦੋਂ ਕਿ ਦੂਸਰੇ ਪਾਸੇ ਪਿਛਲੇ ਦਿਨਾਂ ਤੋਂ ਲਗਾਤਾਰ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਆ ਉਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਬਿਆਨ ਦੇ ਕੇ ਲੋਕਾਂ ਲਈ ਮਾਹੌਲ ਬਣੇ ਹੋਏ ਆ। ਦੇਖਦੇ ਹਾਂ, ਤੇਈ ਜਨਵਰੀ ਨੂੰ ਕਾਂਗਰਸ ਹਾਈ ਕਮਾਂਡ ਨੇ ਪੰਜਾਬ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦ ਲਈ ਆ, ਜਿੱਥੇ ਇਹਨਾਂ ਲੀਡਰਾਂ ਨੂੰ ਜ਼ਰੂਰ ਸਬਕ ਮਿਲੂਗਾ ਕਿ ਕਿਵੇਂ ਪੰਜਾਬ ਦੇ ਵਿੱਚ ਚੱਲਿਆ ਜਾਵੇ। ਸੋ ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਆਪਾਂ ਦੋ ਖਬਰਾਂ ਤੇ ਚਰਚਾ ਕੀਤੀ ਹੈ। ਤੁਹਾਨੂੰ ਇਹ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।